ਇਹ ਬਲੋਰ ਦੇ ਵਿੱਚ ਇੱਕ ਬੜੀ ਵੱਡੀ ਪ੍ਰੋਬਲਮ ਸੀਗੀ। ਇਹ ਨਾ ਆਵਾਜ਼ ਬਹੁਤ ਹੀ ਜ਼ਿਆਦਾ ਕਰਦਾ ਸੀਗਾ, ਗੂੰਜ ਬੜੀ ਸੀ ਇਹਦੀ, ਇੱਕ ਵਾਈਬ੍ਰੇਸ਼ਨ ਬੜੀ ਜ਼ਿਆਦਾ ਸੀ। ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਹਾਂ। ਜਿਵੇਂ ਤੁਸੀਂ ਵੇਖਦੇ ਰਹਿੰਦੇ ਜੇ ਕਿ ਆਪਾਂ ਇਸ ਚੈਨਲ ਤੇ ਨਵੀਂ ਤੋਂ ਨਵੀਂ ਜਾਣਕਾਰੀ ਵੀਡੀਓ ਵੀਡੀਓ ਜਿਹੜੀ ਆ ਉਹ ਅਪਲੋਡ ਕਰਦੇ ਰਹਿੰਦੇ ਆ, ਤੇ ਅੱਜ ਵੀ ਆਪਾਂ ਇੱਕ ਇਵੇਂ ਦੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਜਿਹੜੀ ਆ ਉਹ ਹਾਜ਼ਰ ਹੋਏ ਹਾਂ। ਅੱਜ ਵਾਲੀ ਵੀਡੀਓ ਜਿਹੜੀ ਆ ਇਹਦੇ 'ਚ ਆਪਾਂ ਬਲੋਰ ਬਾਰੇ ਗੱਲ ਕਰਨ ਲੱਗੇ ਆ। ਇਹ ਬਲੋਰ ਆਪਣੇ ਕੋਲੇ ਆਇਆ ਜੀ ਪਿੰਡ ਕਮੋਂ ਤੋਂ, ਤੇ ਇਹ ਬਲੋਰ ਦੇ ਵਿੱਚ ਇੱਕ ਬੜੀ ਵੱਡੀ ਪ੍ਰੋਬਲਮ ਸੀਗੀ। ਇਹਦੇ 'ਚ ਪ੍ਰੋਬਲਮ ਇਹ ਸੀਗੀ ਕਿ ਇਹ ਨਾ ਆਵਾਜ਼ ਬਹੁਤ ਹੀ ਜ਼ਿਆਦਾ ਕਰਦਾ ਸੀਗਾ, ਗੂੰਜ ਬੜੀ ਸੀ ਇਹਦੀ, ਇੱਕ ਵਾਈਬ੍ਰੇਸ਼ਨ ਬੜੀ ਜ਼ਿਆਦਾ ਸੀ। ਤੇ ਜਦੋਂ ਵੀਰ ਜੀ ਉਹਨਾਂ ਨੇ ਪਹਿਲਾਂ ਵੀ ਕੰਪਾਈਲਰ ਇੱਕ ਦੋ ਵਾਰੀ ਖੁਲਵਾਇਆ ਇਹਦਾ ਕਿ ਵੀ ਹੋ ਸਕਦਾ ਕਿ ਕੰਪਾਈਲਰ ਦੇ ਵਿੱਚ ਨੁਕਸ ਹੋਵੇ, ਜਿਹੜਾ ਇਹਦਾ ਕੰਪਾਈਲਰ ਚੱਲਦਾ ਵਾ, ਤੇ ਇਹਨਾਂ ਨੂੰ ਸ਼ੱਕ ਸੀਗਾ ਕਿ ਆਹ ਜਿਹੜਾ ਕੰਪਾਈਲਰ ਥੋੜ੍ਹੀ ਜਿਹੀ ਝੋਲ ਜਿਹੀ ਮਾਰਦਾ ਵਾ, ਇਹਦਾ ਨੁਕਸ ਹੋਊਗਾ। ਪਰ ਜਦੋਂ ਆਪਾਂ ਇਹਨੂੰ ਵੇਖਿਆ ਤੇ ਇਹਦੇ ਵਿੱਚ ਕੋਈ ਇਹੋ ਜਿਹਾ ਨੁਕਸ ਨਹੀਂ ਸੀਗਾ ਹੈਗਾ, ਕਿਉਂਕਿ ਕੰਪਾਈਲਰ ਤੁਸੀਂ ਵੇਖ ਸਕਦੇ ਜੇ ਇਹਦਾ ਬਿਲਕੁਲ ਸਹੀ ਬਣਿਆ ਵਾ, ਜਿੱਥੇ ਆਪਾਂ ਖਿਲਾਰਦੇ ਉੱਥੇ ਖਲੋਂਦਾ ਵਾ, ਇਹਦੇ 'ਚ ਝੋਲ ਨਹੀਂ ਗੀ ਹੈਗੀ ਕੋਈ ਵੀ ਕੰਪਾਈਲਰ 'ਚ। ਠੀਕ ਹੈ ਜੀ, ਬਿਲਕੁਲ ਵਧੀਆ ਵਾ ਕੰਪਾਈਲਰ ਇਹਦਾ। ਤੇ ਜਿਵੇਂ ਆਪਾਂ ਦੱਸਿਆ ਹੈਗਾ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਇਹਦਾ ਕੰਪਾਈਲਰ ਹੈ ਵੀ ਵੱਡਾ ਦੂਜੇ ਕੰਪਾਈਲਰਾਂ ਨਾਲੋਂ। ਤੇ ਇਹਦੇ 'ਚ ਦਿੱਕਤ ਕੀ ਸੀਗੀ, ਇਹਦੀ ਵਾਈਬ੍ਰੇਸ਼ਨ ਕਿਉਂ ਹੁੰਦੀ ਸੀਗੀ? ਇਹ ਨਾ ਜਦੋਂ ਦਾ ਲਾਇਆ ਇਹਨਾਂ ਨੇ ਉਦੋਂ ਦੀ ਹੀ ਇਹਦੀ ਵਾਈਬ੍ਰੇਸ਼ਨ ਸੀਗੀ। ਇਹਨਾਂ ਨੇ ਜਿੱਥੋਂ ਬਣਵਾਇਆ ਉਹਨਾਂ ਨੂੰ ਵੀ ਇੱਕ ਦੋ ਵਾਰੀ ਕੰਪਲੇਂਟ ਕੀਤੀ, ਉਹਨਾਂ ਨੇ ਵੀ ਜਿਵੇਂ ਮਿਸਤਰੀ ਮੁੜ ਕੇ ਨਿਆਂ ਹੀ ਨਹੀਂ ਦਿੰਦੇ, ਉਹੀ ਗੱਲ ਉਹਨਾਂ ਨੇ ਵੀ ਇੱਕ ਦੋ ਵਾਰੀ ਬਸ ਮਾੜਾ ਮੋਟਾ ਸੋਧ ਕੇ ਖਰਾਦ ਤੇ ਫਿਰ ਲਓ ਜੀ ਠੀਕ ਹੈ ਜੀ ਹੁਣ, ਤੇ ਵਾਈਬ੍ਰੇਸ਼ਨ ਨਹੀਂ ਹਟੀ। ਅੱਜ ਵੀਰ ਜੀ ਮੇਰੇ ਕੋਲ ਇਹ ਬਲੋਰ ਲੈ ਕੇ ਆਏ ਸੀ ਤੇ ਆਪਾਂ ਇਹਨਾਂ ਦਾ ਜਿਹੜਾ ਵਾ ਉਹ ਨੁਕਸ ਠੀਕ ਕਰਕੇ ਦਿੱਤਾ। ਨੁਕਸ ਕੀ ਸੀਗਾ ਉਹ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਕਿ ਜਿਹੜਾ ਆਪਾਂ ਬਲੋਰ ਕੋਈ ਵੀ ਬਣਾਉਂਦੇ ਆ ਨਾ, ਜੇ ਉਹਨੂੰ ਉਹਦੀ ਆਵਾਜ਼ ਬਿਲਕੁਲ ਜਮ੍ਹਾਂ ਆਪਾਂ ਘੱਟ ਰੱਖਣੀ ਆ ਵੀ ਇਹਦੀ ਆਵਾਜ਼ ਨਾ ਆਵੇ, ਤੇ ਕੋਸ਼ਿਸ਼ ਕਰੋ ਕਿ ਉਹਦੇ 'ਤੇ ਬੈਰਿੰਗ ਜਿਹੜੇ ਆ ਨਾ ਜੂਸੀ ਬੈਰਿੰਗ ਯੂਜ਼ ਕਰੋ, ਉਹਦੇ 'ਤੇ ਜੂਸੀ ਬੈਰਿੰਗ ਹੀ ਵਰਤੋ, ਕਿਉਂਕਿ ਜੂਸੀ ਬੈਰਿੰਗ ਜਿਹੜੇ ਆ ਉਹਨਾਂ ਦੀ ਫਿਨਿਸ਼ਿੰਗ ਜ਼ਿਆਦਾ ਵਧੀਆ ਹੁੰਦੀ ਆ, ਇੱਕ ਬਦਲਣੇ ਵੀ ਸੌਖੇ ਆ, ਤੇ ਦੂਜੀ ਗੱਲ ਇਹ ਆ ਕਿ ਉਹਨਾਂ ਦੀ ਆਵਾਜ਼ ਬਿਲਕੁਲ ਨਹੀਂ ਆਉਂਦੀ ਬੈਰਿੰਗਾਂ ਦੀ। ਤੇ ਇਹਨਾਂ ਦੇ ਵਿੱਚ ਕੀ ਸੀਗਾ, ਇਹਦੇ 'ਚ ਉਹਨਾਂ ਨੇ ਟੇਪਰ ਗੋਲੀ ਦੇ ਬੈਰਿੰਗ ਜਿਹੜੇ ਆ ਉਹ ਵਰਤੇ ਸੀਗੇ। ਟੇਪਰ ਗੋਲੀ ਦੇ ਬੈਰਿੰਗ ਜਿਹੜੇ ਆ ਜਿੱਥੇ ਆਪਣੇ ਦੋ ਤਿੰਨ ਹਜ਼ਾਰ ਚੱਕਰ ਦੇ ਲਾਗੇ ਬੰਨੇ ਹੋ ਜਾਂਦਾ, ਉੱਥੇ ਆਵਾਜ਼ ਕਰਨੀ ਕਰਨੀ ਆ ਟੇਪਰ ਗੋਲੀ ਦੇ ਬੈਰਿੰਗਾਂ ਨੇ। ਹਾਂ, ਕੁਛ ਚੀਜ਼ਾਂ ਹੈਗੀਆਂ ਵੀ ਆ ਜਿੱਥੇ ਟੇਪਰ ਗੋਲੀ ਦੇ ਬੈਰਿੰਗ ਵਰਤੇ ਜਾਂਦੇ ਆ, ਪਰ ਜਿਹੜੀਆਂ ਚੀਜ਼ਾਂ ਇਹੋ ਜਿਹੀਆਂ ਵਾ ਜਿਵੇਂ ਵਾਈਬ੍ਰੇਸ਼ਨ ਹੁੰਦੀ ਆ ਉਹ ਇਹਨਾਂ ਦਾ ਕਰਕੇ ਹੁੰਦੀ ਸੀ। ਇੱਕ ਇਹਦਾ ਜਿਹੜਾ ਪਿੱਛੇ ਵਾਲਾ ਚਿਗਨਟ ਲੱਗਾ ਸੀ ਨਾ, ਆ ਜਿਹੜਾ ਚਿਗਨਟ ਲੱਗਾ ਸੀ ਪਿੱਛੇ, ਇਹਦੇ ਚੱਕਰ ਸੀਗੇ ਇੰਜ, ਤੇ ਇਹਦੀਆਂ ਚੂੜੀਆਂ ਜਿਹੜੀਆਂ ਸੀ ਨਾ ਉਹ ਵੀ ਸਿੱਧੀਆਂ ਸੀਗੀਆਂ, ਜਾਂ ਤਾਂ ਇਹਦੀ ਚੂੜੀ ਪੁੱਠੀ ਹੁੰਦੀ ਤੇ ਜਿਹੜੀ ਇਹਨਾਂ ਦੇ ਵਿੱਚ ਢਿੱਲ ਨਾ ਪੈਂਦੀ ਜੂ ਟੇਪਰ ਗੋਲੀ ਦੇ ਬੈਰਿੰਗਾਂ 'ਚ। ਜਦੋਂ ਚਲਾਉਂਦੇ ਸੀ ਬਲੋਰ ਸਪੀਡ ਨਾਲ ਇੱਕਦਮ ਝਟਕਾ ਮਾਰ ਕੇ ਚੱਲਦਾ ਸੀਗਾ ਤਾਂ ਚਿਗਨਟ ਢਿੱਲਾ ਹੋ ਜਾਂਦਾ ਸੀ ਤੇ ਬੈਰਿੰਗ ਢਿੱਲੇ ਹੋ ਜਾਂਦੇ ਸੀ ਵਿੱਚ, ਤੇ ਉਹਦਾ ਕਰਕੇ ਇੱਕ ਤਾਂ ਢਿੱਲ ਪੈ ਜਾਂਦੀ ਸੀ ਬੈਰਿੰਗਾਂ 'ਚ ਤੇ ਵਾਈਬ੍ਰੇਸ਼ਨ ਕਰਨ ਲੱਗ ਪੈਂਦਾ ਸੀ ਬਲੋਰ। ਤਾਂ ਤੁਸੀਂ ਆਹ ਵੇਖੋ ਇਹਦਾ ਢੱਕਣ, ਆਹ ਵੇਖੋ ਇਹਦਾ ਢੱਕਣ, ਵੀਰ ਜੀ ਹੁਣਾਂ ਨੇ ਸਾਰੀਆਂ ਸਪੋਰਟਾਂ ਸਿਰਫ ਇਸ ਕਰਕੇ ਲਾਈਆਂ ਵਾ ਕਿ ਇਹਦੀ ਵਾਈਬ੍ਰੇਸ਼ਨ ਹਟ ਜੇ ਕਿਸੇ ਤਰੀਕੇ ਨਾਲ, ਤੇ ਵਾਈਬ੍ਰੇਸ਼ਨ ਨਹੀਂ ਇਹਦੀ ਹਟੀ। ਵੀ ਇਹਨਾਂ ਨੇ ਕੋਈ ਇਹੋ ਜਿਹੀ ਥਾਂ ਨਹੀਂ ਛੱਡੀ ਜਿੱਥੇ ਇਹਦੇ ਵੈਲਡਿੰਗ ਨਾ ਕੀਤਾ ਹੋਊਗਾ। ਤੇ ਬਾਕੀ ਲੱਕੜ ਦੀਆਂ ਫਾਨੀਆਂ ਫੂਨੀਆਂ ਵਿਚਾਰਿਆਂ ਨੇ ਠੋਕ ਕੇ ਵੇਖੀਆਂ ਵੀ ਕਿਤੇ ਨਾ ਕਿਤੇ ਤੇ ਇਹਦੇ 'ਚ ਨੁਕਸ ਹੋਊਗਾ ਤੇ ਆਪੇ ਹੋ ਜਾਊਗਾ ਸਹੀ, ਪਰ ਨਹੀਂ। ਤੇ ਇਹ ਬੈਰਿੰਗ ਜਿਹੜੇ ਆ ਨਾ ਜੂਸੀ ਬੈਰਿੰਗ, ਆਪਾਂ ਜਿਹੜੇ ਟੇਪਰ ਗੋਲੀ ਦੇ ਬੈਰਿੰਗ ਆਪਾਂ ਵਰਤਦੇ ਆ, ਕੋਸ਼ਿਸ਼ ਕਰੋ ਕਿ ਉਹਨਾਂ ਨੂੰ ਉੱਥੇ ਹੀ ਵਰਤੋ ਜਿੱਥੇ ਸਾਨੂੰ ਕੋਈ ਵਾਈਬ੍ਰੇਸ਼ਨ ਦੀ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ, ਠੀਕ ਹੈ ਜੀ। ਤੇ ਜਿੱਥੇ ਆਪਾਂ ਨੂੰ ਇਹ ਆ ਕਿ ਆਪਣੇ ਚੀਜ਼ ਬਿਲਕੁਲ ਐ ਸਮੂਥ ਚੱਲਣੀ ਚਾਹੀਦੀ ਆ, ਉੱਥੇ ਜੂਸੀ ਬੈਰਿੰਗ ਯੂਜ਼ ਕਰੋ, ਕਿਉਂਕਿ ਜੂਸੀ ਬੈਰਿੰਗ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਵਧੀਆ ਹੁੰਦੀ ਆ ਤੇ ਜੂਸੀ ਬੈਰਿੰਗ ਖਰਾਬ ਵੀ ਘੱਟ ਹੁੰਦਾ ਦੂਜੇ ਬੈਰਿੰਗਾਂ ਨਾਲੋਂ। ਤੇ ਆਜੋ ਆਪਾਂ ਤੁਹਾਨੂੰ ਇੱਕ ਵਾਰੀ ਚਲਾ ਕੇ ਵਿਖਾਉਣੇ ਬਲੋਰ। ਤੁਸੀਂ ਵੇਖੋਗੇ ਪੂਰੇ ਆਪਦੇ ਜਿਹੜੇ ਆ ਨਾ ਚੱਕਰ ਫੜ ਚੁੱਕਾ ਵਾ ਇਹ, ਤੇ ਇਹਦੇ ਤੇ ਹੁਣ ਕੋਈ ਇਹਦੀ ਵਾਈਬ੍ਰੇਸ਼ਨ ਨਹੀਂ ਹੈਗੀ, ਕੋਈ ਆਵਾਜ਼ ਨਹੀਂ ਗੀ। ਆਪਾਂ ਬਿਲਕੁਲ ਲਾਗੇ ਖੜੇ ਆ ਤੇ ਹਵਾ ਦੀ ਆਵਾਜ਼ ਆ ਰਹੀ ਆ, ਠੀਕ ਹੈ ਜੀ। ਬਾਕੀ ਪ੍ਰੈਸ਼ਰ ਇਹਦਾ ਬਹੁਤ ਵਧੀਆ ਵਾ, ਕਿਉਂਕਿ ਇਹਦਾ ਕੰਪਾਈਲਰ ਬਹੁਤ ਵੱਡਾ ਵਾ, ਜਿਹਦਾ ਕਰਕੇ ਇਹਦਾ ਭਾਵੇਂ ਚੱਕਰ ਆਪਾਂ ਦੋ ਹਜ਼ਾਰ ਦੇ ਲਾਗੇ ਬੰਨੇ ਵੀ ਕਰ ਦਈਏ ਤੇ ਤਾਂ ਵੀ ਵਧੀਆ ਚੱਲੂਗਾ, ਠੀਕ ਹੈ ਜੀ। ਬਾਕੀ ਅੱਗੇ ਜਦੋਂ ਆਪਾਂ ਟੈਸਟਿੰਗ ਕੀਤੀ ਸੀ ਨਾ ਇਹਦੀ, ਉਹ ਆਪਾਂ ਵੀਡੀਓ ਬਣਾ ਨਹੀਂ ਪਾਏ, ਪਰ ਬਹੁਤ ਹੀ ਜ਼ਿਆਦੀ ਵਾਈਬ੍ਰੇਸ਼ਨ ਸੀਗੀ ਤੇ ਇੱਕ ਆਵਾਜ਼ ਬਹੁਤ ਜ਼ਿਆਦੀ ਸੀਗੀ। ਤੇ ਅਜੇ ਆਪਾਂ ਇਹਨਾਂ ਬੈਰਿੰਗਾਂ ਨੂੰ ਗਰੀਸ ਨਹੀਂ ਕੀਤੀ, ਗਰੀਸ ਕਰਨ ਤੋਂ ਬਾਅਦ ਇਹਦੇ ਜਿਹੜੇ ਆ ਆਵਾਜ਼ ਥੋੜ੍ਹੀ ਬਹੁਤੀ ਨਾਰਮਲ ਉਹ ਵੀ ਖਤਮ ਹੋ ਜੂਗੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ। ਵੀਡੀਓ ਵੇਖਣ ਵਾਸਤੇ ਧੰਨਵਾਦ।